ਮੇਰਾ ਨਾਮ ਸੁਸ਼ੀਲ ਨਾਗਪਾਲ ਹੈ, ਚੇਅਰਮੈਨ ਦ੍ਰਿਸ਼ਟੀ ਆਈ ਸੁਸਾਇਟੀ। ਅੱਜ ਸੁਸਾਇਟੀ ਵੱਲੋਂ ਆਂਗਣਵਾੜੀ ਸੈਂਟਰ ਜੋ ਭੁੱਚੋ ਚੱਲਦੇ ਆ, ਉਹਨਾਂ ਦੇ ਜਿਹੜੇ ਛੋਟੇ ਨੰਨੇ ਮੁੰਨੇ ਬੱਚਿਆਂ ਨੂੰ ਸਰਦੀ ਤੋਂ ਬਚਾਅ ਲਈ ਗਰਮ ਕੋਟੀਆਂ, ਪੈਂਟਾਂ, ਸ਼ਰਟਾਂ, ਬੂਟ, ਜਰਾਬਾਂ ਦਿੱਤੀਆਂ ਜਾ ਰਹੀਆਂ। ਸੰਸਥਾ ਵੱਲੋਂ ਚਾਰ ਮਹੀਨੇ ਪਹਿਲਾਂ ਵੀ ਇੱਕ ਸੌ ਚਾਲੀ ਬੱਚਿਆਂ ਨੂੰ ਇਹ ਸਮਾਨ ਦਿੱਤਾ ਗਿਆ ਸੀ, ਪਰ ਉਸ ਉਦੋਂ ਕੋਟੀਆਂ ਨਹੀਂ ਦਿੱਤੀਆਂ ਗਈਆਂ ਸੀ। ਹੁਣ ਕਿਉਂਕਿ ਸਰਦੀ ਬਹੁਤ ਜ਼ਿਆਦਾ ਹੋ ਗਈ, ਇਸ ਕਰਕੇ ਗਰਮ ਕੋਟੀਆਂ ਤੇ ਇਹ ਸਮਾਨ ਦਿੱਤਾ ਜਾ ਰਿਹਾ ਹੈ। ਤੇ ਸੰਸਥਾ ਇਹ ਇੱਕ ਛੋਟਾ ਜਿਹਾ ਸਕੂਲ ਵੀ ਚਲਾਉਂਦੀ ਹੈ ਝੁੱਗੀ ਝੋਪੜੀਆਂ ਦੇ ਪਰਿਵਾਰ ਦੇ ਬੱਚਿਆਂ ਲਈ, ਗਿਆਨ ਜੋਤੀ ਐਜੂਕੇਸ਼ਨ ਮੋਸਕੋ ਕੋਚਿੰਗ ਸੈਂਟਰ, ਜਿਸ ਵਿੱਚ ਬਹੱਤਰ ਬੱਚੇ ਸਿੱਖਿਆ ਗ੍ਰਹਿਣ ਕੀਤੇ ਜ- ਕਰਦੇ ਹਨ ਤੇ ਇਹਨਾਂ ਬੱਚਿਆਂ ਨੂੰ ਟੋਟਲ ਮੁਹੱਈਆ ਚੀਜ਼ਾਂ, ਸਹੂਲਤਾਂ ਮੁਹੱਈਆ ਕਰਾਈਆਂ ਜਾਂਦੀਆਂ ਹਨ, ਵਰਦੀਆਂ ਵੀ, ਸ- ਪੜ੍ਹਨ ਵਾਲੀ ਸਮੱਗਰੀ ਤੇ ਰੋਜ਼ਾਨਾ ਰਿਫਰੈਸ਼ਮੈਂਟ ਵੀ ਦਿੱਤੀ ਜਾਂਦੀ ਹੈ। ਇਹ ਸਭ ਮੰਡੀ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਸੰਭਵ ਹੈ ਤੇ ਮੰਡੀ ਨਿਵਾਸੀਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਇਸ ਸੰਸਥਾ ਵਿੱਚ ਆ ਕੇ ਆਪਣਾ ਯੋਗਦਾਨ ਦੇਣ। ਧੰਨਵਾਦ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਕੌਰ ਹੈ। ਸਰਕਾਰੀ ਪ- ਪ੍ਰਾਇਮਰੀ ਸਕੂਲ 'ਚ ਮੇਰਾ ਆਂਗਣਵਾੜੀ ਸੈਂਟਰ ਚੱਲ ਰਿਹਾ ਜੀ। ਅੱਜ ਦ੍ਰਿਸ਼ਟੀ ਆਈ ਡੋਨੇਸ਼ਨ ਸੁਸਾਇਟੀ ਵੱਲੋਂ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਗਰਮ ਕੱਪੜੇ ਦਿੱਤੇ ਗਏ ਆ। ਹਾਂਜੀ ਹਾਂਜੀ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਹ ਹਰ ਸਰਦੀ ਗਰਮੀ ਸਾਡੇ ਬੱਚਿਆਂ ਦਾ ਬਹੁਤ ਧਿਆਨ ਰੱਖਦੇ ਆ। ਹਰ ਗ- ਸਰਦੀ ਗਰਮੀ ਵਰਦੀਆਂ ਬੱਚਿਆਂ ਨੂੰ ਮੌਸਮ ਅਨੁਸਾਰ ਦਿੰਦੇ ਆ ਜੀ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅੱਗੇ ਵਾਸਤੇ ਵੀ ਸਾਡੇ ਤੇ ਐਵੇਂ ਹੀ ਕਿਰਪਾ ਬਣਾਈ ਰੱਖਣ ਜੀ।